ਡਟੇ ਹੋਏ ਆ ਪਟਿਆਲੇ ਧਰਨੇ ਦੇ ਵਿੱਚ, ਜਿੱਥੇ ਮਾਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਸ਼ਰਤ ਜਿਹੜੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਜ਼ਮਾਨਤ ਨਹੀਂ ਰਿਹਾਈ ਦੀ ਮੰਗ ਹੋਈ ਹੈ ਤੇ ਇੱਥੇ ਅੱਜ ਧਰਨਾ ਲਗਾਇਆ ਗਿਆ। ਅਸੀਂ ਲੋਕਾਂ ਦੇ ਵੱਲੋਂ ਵੀ, ਬੁੱਧੀਜੀਵੀਆਂ ਦੇ ਵੱਲੋਂ ਵੀ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਵੀ ਇਸ ਧਰਨੇ ਦਾ ਜਿਹੜਾ ਸਮਰਥਨ ਦੇ ਦਿੱਤਾ ਤੇ ਸਾਡੇ ਨਾਲ ਕਿਸਾਨ ਆਗੂ ਦਰਸ਼ਨਪਾਲ ਜੀ ਮੌਜੂਦ ਨੇ, ਸੋ ਕਰਦੇ ਹਾਂ ਗੱਲਬਾਤ। ਦਰਸ਼ਨਪਾਲ ਜੀ, ਕਿਵੇਂ ਦੇਖਦੇ ਹੋ ਕਿ ਜਿਹੜਾ ਇਹ ਧਰਨਾ ਲੱਗਿਆ, ਰਿਹਾਈ ਦੇ ਲਈ ਧਰਨਾ ਲੱਗਿਆ, ਲਗਾਤਾਰ ਜਿਹੜਾ ਸਿਆਸੀ ਜਿਹੜੇ ਵਿਸ਼ਲੇਸ਼ਕ ਨੇ ਇਦਾਂ ਹਮਲੇ ਹੁੰਦੇ ਰਹਿਣਗੇ ਉਹਨਾਂ ਤੇ?
ਹਾਂ ਦੇਖੋ, ਇਹ ਨਾ ਸਾਡੇ ਦੇਸ਼ ਲਈ ਬੜੀ ਦੁਖਦਾਈ ਗੱਲ ਹੈ ਕਿ ਪਹਿਲਾਂ ਮੋਦੀ ਸਾਹਿਬ ਨੇ, ਅਮਿਤ ਸ਼ਾਹ ਨੇ ਵਾਗਡੋਰ ਸਾਂਭ ਕੇ ਉਹਨਾਂ ਨੇ ਇੱਕ ਐਸਾ ਮਾਹੌਲ ਪੈਦਾ ਕਰਤਾ ਕਿ ਦੇਸ਼ ਦੇ ਜਿਹੜੇ ਸਾਡੇ ਸੋਲਾਂ ਪਰਸੈਂਟ ਚੌਦਾਂ ਪਰਸੈਂਟ ਮੁਸਲਮਾਨ ਭਾਈਚਾਰਾ, ਉਹਦੇ ਨਾਲ ਧੱਕਾ ਬਹੁਤ ਹੋਇਆ। ਫਿਰ ਉਹਨਾਂ ਨੇ ਪੱਤਰਕਾਰਾਂ ਨਾਲ, ਕਲਾਕਾਰਾਂ ਨਾਲ, ਬੁੱਧੀਜੀਵੀਆਂ ਨਾਲ, ਲੇਖਕਾਂ ਨਾਲ, ਉਹਨਾਂ ਤੇ ਉਹਨਾਂ ਦੀ ਕਲਮ, ਉਹਨਾਂ ਦੀ ਜ਼ੁਬਾਨ ਬੰਦ ਕਰਨ ਵਾਸਤੇ ਯੂ ਏ ਪੀ ਏ ਲਾਇਆ, ਈ ਡੀ ਦੇ ਹਮਲੇ ਕੀਤੇ ਵਗੈਰਾ ਵਗੈਰਾ। Punjab ਸਰਕਾਰ ਦੇ ਵਿੱਚ ਤੁਸੀਂ ਦੇਖੋ, ਪਹਿਲਾਂ ਤਾਂ Punjab ਸਰਕਾਰ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਮਾਲੀ ਜੀ ਬਾਰੇ ਦੱਸਦਾ ਵੀ ਮਾਲੀ ਜੀ ਇੰਨੀ ਬੇਬਾਕੀ ਨਾਲ ਆਪਣੀ ਜ਼ੁਬਾਨ ਤੇ ਆਪਣੀ ਕਲਮ ਚਲਾਉਂਦੇ ਨੇ ਕਿ ਉਹਨਾਂ ਨੇ ਬੜੀ ਮਤਲਬ ਕਿ ਦਰਸ਼ਨਪਾਲ, ਚਾਹੇ ਉਹ ਰੁਲਦੂ ਮਾਨਸਾ ਹੈ, ਚਾਹੇ ਉਹ ਰਾਜੇਵਾਲ ਹੈ, ਡੱਲੇਵਾਲ ਹੈ, ਚਾਹੇ ਪੰਧੇਰ ਹੈ, ਉਹਨਾਂ ਨੇ ਕਿਸਾਨ ਲੀਡਰਾਂ ਦੇ ਹਰ ਦੇ ਉੱਤੇ ਉਂਗਲ ਰੱਖੀ, ਹਰ ਸਾਰਿਆਂ ਦੇ ਵਿਚਾਰਾਂ ਨੂੰ ਕਿੰਤੂ ਪਰੰਤੂ ਕੀਤਾ ਉਹਨਾਂ ਨੇ। ਲੇਕਿਨ ਉਹਨਾਂ ਦਾ ਜਿਹੜਾ ਮਤਲਬ ਕਿ ਕੋਈ ਇਹ ਜਿਹੜਾ ਰੱਖਣ ਦਾ ਹੁੰਦਾ, ਉਹ ਕੋਈ ਚੰਗੀ ਚੀਜ਼ ਚਾਹੁੰਦੇ ਹੁੰਦੇ ਨੇ। ਉਹਨਾਂ ਨੇ ਮਹਿੰਦਰ ਮਾਸਟਰ ਦੇ ਮੁੰਡੇ ਆਪਣੇ Bhagwant Mann ਨੂੰ ਬੋਲ ਕੇ ਬਹੁਤ ਵਾਰੀ ਉਹਨਾਂ ਨੇ ਟਿੱਪਣੀਆਂ ਕੀਤੀਆਂ ਨੇ, ਉਹ ਕਰਨੀਆਂ ਵੀ ਚਾਹੀਦੀਆਂ ਨੇ ਕਿਸੇ ਪੱਤਰਕਾਰ ਨੂੰ। ਜਿਹੜੇ ਪੂਛਾਂ ਆਪਣੀਆਂ ਲੈ ਕੇ ਟੰਗਾਂ 'ਚ ਪੱਤਰਕਾਰ ਜਾਂ ਜਿਹੜੇ ਪੂਛਾਂ ਲਾਉਂਦੇ ਨੇ ਜਾ ਕੇ, ਜਿਹਨੂੰ ਗੋਦੀ ਮੀਡੀਆ ਦੇ ਪੱਤਰਕਾਰ ਕਹਿੰਦੇ ਨੇ, ਉਹਨਾਂ ਦੇ ਉੱਤੇ ਵੀ ਉਹਨਾਂ ਨੇ ਬਹੁਤ ਕੁਝ ਲਿਖਿਆ ਹੈਗਾ। ਸੋ ਪੱਤਰਕਾਰੀ ਦਾ ਇੱਕ ਕਹਿ ਲਓ ਇਹ ਜਿਹੜਾ ਨਾਮ ਮਾਲਵਿੰਦਰ ਮਾਲੀ ਨੂੰ ਮਿਲਿਆ, ਇਹ ਮੈਂ ਕਹੂੰਗਾ ਉਹਨਾਂ ਨੂੰ ਇੱਕ ਤਰ੍ਹਾਂ ਦਾ ਇੱਕ ਕਹਿ ਲਓ ਕਿ ਗੋਲਡ ਮੈਡਲ ਮਿਲਿਆ ਪੱਤਰਕਾਰੀ ਕਰਨ ਦਾ। ਇਹ ਮਿਲਣਾ ਵੀ ਚਾਹੀਦਾ ਚੰਗੇ ਪੱਤਰਕਾਰਾਂ ਨੂੰ, ਔਰ ਇਹਦੇ ਨਾਲ ਉਹਨਾਂ ਦੀ ਜਿਹੜੀ ਕਹਿ ਲਓ ਕਿ ਉਹਨੂੰ ਸ਼ਾਬਾਸ਼ੀ ਵੀ ਦਿੰਦਾ ਮੈਂ, ਉਹਨਾਂ ਦੀ ਜਿਹੜੀ ਕਹਿ ਲਓ ਕਿ ਸ਼ਖਸੀਅਤ ਹੈ, ਉਹ ਸ਼ਖਸੀਅਤ ਨੂੰ ਹੋਰ ਡਿਵੈਲਪ ਹੋਈ ਹੈ। ਹੁਣ ਦੂਜੀ ਗੱਲ Punjab ਸਰਕਾਰ ਤੇ, Punjab ਸਰਕਾਰ ਨੇ ਦੇਖੋ ਆਪਣੇ ਸਿਆਸੀ ਵਿਰੋਧਾਂ ਕਰਕੇ ਪਹਿਲਾਂ ਅਕਾਲੀ ਪੱਤਰਕਾਰ ਦੀ ਜਾਨ ਕੱਢ ਕੇ ਨਾ ਸੌਰੀ ਅਜੀਤ ਦੀ ਅੱਜ ਤੱਕ ਕੱਢੀ ਹੋਈ ਹੈ। ਹੁਣ ਜਿਹੜੇ ਇਹ ਸਰਕਾਰ ਹੈ ਮਾਲੀ ਦੇ ਨਾਮ ਦੇ ਉੱਤੇ ਇਹਨਾਂ ਨੇ ਜਿਵੇਂ ਮੀਡੀਆ ਤੇ ਉੱਤੇ ਹਮਲਾ ਬੋਲਿਆ, ਇਹ ਸਾਰਿਆਂ ਲਈ ਆਪਣੇ ਲਈ ਚੁਣੌਤੀ ਹੈ। ਔਰ ਅੱਜ ਜੇਲ੍ਹ ਦੇ ਸਾਹਮਣੇ ਡਾਕਟਰ ਪਿਆਰੇ ਲਾਲ ਗਰਗ, ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਨੇ ਸੱਦਾ ਦਿੱਤਾ ਵੀ ਆਪਾਂ ਧਰਨਾ ਲਾਉਣਾ ਹੈ। ਅਸੀਂ ਇਹਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਡਟ ਕੇ ਹਿੱਸਾ ਪਾ ਰਹੇ ਹਾਂ, ਔਰ ਮੈਂ ਵਾਅਦਾ ਵੀ ਕਰਦਾ ਇਸ ਗੱਲ ਦਾ ਕਿ ਅਗਰ ਇਹ ਅੰਦੋਲਨ ਲੰਬਾ, ਜਿਵੇਂ ਸਾਡਾ ਕਿਸਾਨ ਅੰਦੋਲਨ ਤੇਰਾਂ ਮਹੀਨੇ ਚੱਲਿਆ ਸੀ, ਅਗਰ ਇਹ ਤੇਰਾਂ ਸਾਲ ਵੀ ਚੱਲ ਜਾਂਦੇ ਨੇ ਅੰਦੋਲਨ, ਅਸੀਂ ਉਹਦੇ ਵਿੱਚ ਵੀ ਯੋਗਦਾਨ ਪਾਵਾਂਗੇ, ਹਰ ਤਰ੍ਹਾਂ ਦਾ ਪ੍ਰਬੰਧ ਕਰਾਂਗੇ, ਹਰ ਤਰ੍ਹਾਂ ਦੀ ਲੋਕਾਂ ਦੀ ਸ਼ਮੂਲੀਅਤ ਕਰਾਵਾਂਗੇ। ਤੇ ਨਾਲ ਦੀ ਨਾਲ ਜੇ ਸਾਡੇ ਵੱਲੋਂ ਇਹ ਮਤਲਬ ਕਿ ਸਾਡੀ ਜ਼ਰੂਰਤ ਹੈ ਇਸ ਗੱਲ ਦੇ ਉੱਤੇ ਵੀ ਸਾਰਾ ਪ੍ਰਬੰਧ ਕਰੀਏ, ਵੱਧ ਤੋਂ ਵੱਧ ਜਨਤਾ ਲੈ ਕੇ ਆਈਏ, ਬਾਕੀ ਕਿਸਾਨ ਜਥੇਬੰਦੀਆਂ, ਉਹ ਅਸੀਂ ਕਰਦੇ ਰਹਾਂਗੇ। ਪਰ ਇਹ ਗੱਲ ਸਰਕਾਰ ਨੂੰ ਕੰਧ ਤੇ ਲਿਖੀ ਪੜ੍ਹ ਲੈਣੀ ਚਾਹੀਦੀ ਹੈ ਕਿ Punjab ਦੇ ਲੋਕ ਜਿਨ੍ਹਾਂ ਨੇ ਸਿੱਖ ਇਤਿਹਾਸ ਚੋਂ, ਗਦਰੀ ਬਾਬਿਆਂ ਤੋਂ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਇਤਿਹਾਸ ਦੇ ਮਾਲਕ ਨੇ, ਉਹਨਾਂ ਦੇ ਖੂਨ 'ਚ ਇੱਕ ਬਾਗੀ ਪੁਣਾ ਹੈ, ਉਹ ਨਾਬਰੀ ਹੈ ਉਹਨਾਂ ਦੇ ਖੂਨ ਦੇ ਵਿੱਚ। ਜਿਹੜੇ ਵੀ ਨਾਬਰ ਸ਼ਖਸੀਅਤਾਂ ਨੇ, ਲੋਕ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਨੇ। ਮਾਲੀ ਦੇ ਲਈ ਐਵੇਂ ਥੋੜ੍ਹਾ ਲੋਕ ਇਕੱਠੇ ਆ ਕੇ ਉਹਦਾ ਟੱਬਰ ਥੋੜ੍ਹਾ ਆਇਆ। ਉਹਨਾਂ ਨੂੰ ਲੱਗਿਆ ਕਿ ਯਾਰ ਇੱਕ ਜਿਹੜਾ ਬੰਦਾ ਵਿਰੋਧ ਕਰਦਾ ਉਹਦੇ ਨਾਲ ਇਹ ਧੱਕਾ ਕਰ ਰਹੀ ਹੈ, ਲੋਕ ਉੱਠ ਕੇ ਆ ਗਏ ਧਰਨੇ ਤੇ। ਅਗਰ ਇਹ ਥੋੜ੍ਹਾ ਹੋਰ ਆਰਗੇਨਾਈਜ਼ਡ ਹੋਊਗਾ, ਵੱਡੀ ਗਿਣਤੀ 'ਚ ਲੋਕ ਆ ਜਾਣਗੇ। ਸੋ ਮੈਂ ਅੰਤ ਦੇ ਵਿੱਚ ਫੇਰ Punjab ਸਰਕਾਰ ਨੂੰ ਚੇਤਾਵਨੀ ਵੀ ਦਿੰਦਾ, ਮੰਗ ਵੀ ਕਰਦਾ ਕਿ ਮਾਲੀ ਦੇ ਉੱਤੇ ਮੜਿਆ ਝੂਠੇ case the F I R ਖਾਰਜ ਕੀਤੀ ਜਾਵੇ, ਉਹਨਾਂ ਨੂੰ ਜੇਲ੍ਹ ਚੋਂ ਰਿਹਾ ਕੀਤਾ ਜਾਵੇ ਤੇ ਅੱਗੇ ਤੋਂ ਕੋਈ ਵੀ ਇਸ ਕਿਸਮ ਦਾ ਜਿਹੜਾ ਵਿਅਕਤੀ ਹੈ ਜਿਹੜਾ ਸਰਕਾਰ ਜਾਂ ਅਥਾਰਟੀ ਦੇ ਵਿਰੁੱਧ ਕੋਈ ਲਿਖਦਾ ਜਾਂ ਬੋਲਦਾ, ਉਹਦੀ ਸੁਣਨੀ ਚਾਹੀਦੀ ਹੈ, ਨਾ ਕਿ ਉਹਦੀ ਆਵਾਜ਼ ਬੰਦ ਕਰਨੀ ਚਾਹੀਦੀ ਹੈ, ਉਹਦੀ ਕਲਮ ਬੰਦ ਕਰਨੀ ਚਾਹੀਦੀ।
ਦਰਸ਼ਨਪਾਲ ਜੀ, ਤੁਸੀਂ ਗੱਲ ਕੀਤੀ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ, ਹਨਾ, ਕੱਲ੍ਹ ਉਹਨਾਂ ਦਾ ਜਨਮ ਦਿਨ ਵੀ ਨਿਕਲ ਕੇ ਗਿਆ, ਪਰ ਜਿਹੜੇ ਹਜੇ ਤੱਕ ਸਿਆਸੀ ਕਾਗਜ਼ ਨੇ, ਜਿਹੜੇ ਰਾਜਨੀਤਿਕ ਸੈਂਟਰ ਦੇ ਕਾਗਜ਼ ਨੇ, ਸੈਂਟਰ ਦੇ ਵਿੱਚ ਪਏ ਨੇ, ਉਹਦੇ ਵਿੱਚ ਤਾਂ ਹਜੇ ਤੱਕ ਜਿਹੜਾ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ ਗਿਆ।
ਦੇਖੋ, ਮੈਂ ਉਹ ਉਹਦੇ ਤੇ ਆਉਣਾ, ਲੇਕਿਨ ਤੁਸੀਂ ਇੱਕ ਗੱਲ ਸਮਝਦੇ, ਤੁਸੀਂ ਕੱਲ੍ਹ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਸੀਗਾ, ਉਹ ਦੇਖੋ ਅਠਾਈ ਸਤੰਬਰ ਉੱਨੀ ਸੌ ਸੱਤ ਨੂੰ ਪੈਦਾ ਹੋਏ ਔਰ ਉੱਨੀ ਸੌ ਤੇਈ ਚ ਤੇਈ ਉੱਨੀ ਸੌ ਇਕੱਤੀ ਤੇਈ ਮਾਰਚ ਦੀ ਉਹਨਾਂ ਦੀ ਸ਼ਹਾਦਤ ਹੋ ਗਈ, ਚੌਵੀ ਸਾਲਾਂ ਦੇ ਸੀ ਸਿਰਫ। ਨੰਬਰ ਇੱਕ, ਅੱਜ ਵੀ ਭਗਤ ਸਿੰਘ ਸਾਡੇ ਸਾਹਮਣੇ ਜਵਾਨ ਹੀ ਦਿਖਦਾ। ਨੰਬਰ ਦੋ, ਉਹਨੂੰ ਸ਼ਹੀਦ ਤੋਂ ਬਗੈਰ ਕੋਈ ਨਹੀਂ ਬੋਲਦਾ, ਸ਼ਹੀਦ ਆਜ਼ਮ ਕਹਿੰਦੇ ਨੇ। ਤੁਸੀਂ ਚਲੇ ਜਾਇਓ ਭਾਰਤ ਦੇ ਕਿਸੇ ਵੀ ਹਿੱਸੇ 'ਚ, ਤਾਮਿਲਨਾਡੂ ਚਲੇ ਜਾਓ, ਬੰਗਾਲ ਚਲੇ ਜਾਓ, ਅਸਾਮ ਚਲੇ ਜਾਓ, ਤੇਈ ਮਾਰਚ ਤੇ ਅਠਾਈ ਸਤੰਬਰ ਨੂੰ ਤੁਹਾਨੂੰ ਹਰ ਜਗ੍ਹਾ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਚਾਹਣ ਵਾਲੇ ਤੁਹਾਨੂੰ ਮਿਲਣਗੇ ਮੀਟਿੰਗਾਂ ਕਰਦੇ। ਅੱਜ ਵੀ ਚਲੇ ਜਾਓ, ਤੁਹਾਨੂੰ ਕਿਤੇ ਸ਼ਹੀਦ ਆਜ਼ਮ ਭਗਤ ਸਿੰਘ ਸਪੋਰਟਸ ਕਲੱਬ ਮਿਲੂਗਾ, ਕਿਤੇ ਲਾਇਬ੍ਰੇਰੀ ਮਿਲੂਗੀ, ਕਿਤੇ ਹਾਲ ਦਾ ਨਾਂ ਮਿਲੂਗਾ, ਕਿਤੇ ਲੋਕ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਲੋਕ ਇਕੱਠੇ ਹੋਏ ਮਿਲ ਜਾਣਗੇ। ਇਹਨਾਂ ਨੇ ਪਾਰਟੀ ਨੇ ਅੰਬੇਦਕਰ ਦੀਆਂ ਤਸਵੀਰਾਂ ਤੇ ਭਗਤ ਸਿੰਘ ਦੀਆਂ ਤਸਵੀਰਾਂ ਲਾ ਰੱਖੀਆਂ ਨੇ, ਪਰ ਇਹ ਜੋ ਕਰ ਰਹੇ ਨੇ ਉਹਨਾਂ ਦੇ ਵਿਚਾਰਾਂ ਤੋਂ ਬਿਲਕੁਲ ਉਲਟਾ ਕਰ ਰਹੇ ਨੇ। ਅਗਲੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਮੈਂ ਇਸ ਗੱਲ ਤੇ। ਅਸੀਂ ਆਪਣੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜਿਹੜਾ ਚਾਰਟਰ ਬਣਾਇਆ, ਉਹ 'ਚ ਕਲੀਅਰ ਕੱਟ ਲਿਖਿਆ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਨੂੰ, ਸ਼ਹੀਦ ਊਧਮ ਸਿੰਘ ਹੋਰਾਂ ਨੂੰ ਸਾਡੇ ਕੌਮੀ ਸ਼ਹੀਦਾਂ ਦਾ ਦਰਜਾ ਮਿਲਣਾ ਚਾਹੀਦਾ, ਜੋ ਜਿਵੇਂ ਬਾਕੀਆਂ ਨੂੰ ਮਿਲਿਆ ਹੋਇਆ। ਇਹ ਕੇਂਦਰ ਸਰਕਾਰ, ਅਸਲ 'ਚ ਇਹ ਲੋਕ ਡਰਦੇ ਨੇ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਮੈਨੀਫੈਸਟੋ ਜਾਰੀ ਹੋਇਆ ਕਾਂਗਰਸ ਪਾਰਟੀ ਦਾ, ਉਹਨਾਂ ਨੇ ਇਹ ਵਾਅਦਾ ਕੀਤਾ ਵੀ ਦੋ ਹਜ਼ਾਰ ਵੀਹ ਇੱਕੀ 'ਚ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੀ ਸ਼ਹੀਦੀ ਯਾਦਗਾਰ ਸਿੰਘੂ ਬਾਰਡਰ ਤੇ ਤੇ ਟਿੱਕਰੀ ਬਾਰਡਰ ਤੇ ਬਣਾਵਾਂਗੇ, ਇਹ ਕਾਂਗਰਸ ਨੇ ਕਿਹਾ। ਲੇਕਿਨ BJP ਹੈ ਜਿਹੜੀ, ਕਿਉਂਕਿ ਉਹਨੇ ਸ਼ਹੀਦ ਕੀਤੇ ਸੀ, ਉਹ ਕਦੇ ਉਹਨਾਂ ਨੂੰ ਨਹੀਂ ਕਹੂਗੀ ਕਿ ਅਸੀਂ ਬਣਾਵਾਂਗੇ। ਸਿਮੀਲਰਲੀ ਜਿਹੜੇ ਹਾਕਮ ਨੇ, ਅੰਗਰੇਜ਼ਾਂ ਦੇ ਜਿਹੜੇ ਦੱਲੇ ਨੇ, ਉਹ ਨਹੀਂ ਚਾਹੁੰਦੇ ਕਿ ਬਾਗੀ ਲੋਕਾਂ ਦੀ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਅਸੀਂ ਸ਼ਹੀਦ ਕਹੀਏ।
ਬਹੁਤ ਵਾਰੀ ਬਹੁਤ ਵਾਰੀ ਮੈਂ ਕਹਿੰਦਾ, ਇਹ ਵੀ ਇਹ ਪਖੰਡ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਨ ਲਈ ਵੀ ਕਰਦੇ ਨੇ। ਉਦੋਂ ਲੋਕਾਂ ਨੂੰ, ਸਾਡੇ ਲੋਕਾਂ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਸਮਝ ਆਉਣਾ ਚਾਹੀਦਾ ਵੀ ਇਹ ਹੁਣ ਕੇਜਰੀਵਾਲ ਦੇ ਪਿੱਛੇ ਜਾਂ Bhagwant Mann ਦੀ ਕੁਰਸੀ ਦੇ ਪਿੱਛੇ ਜਿਹੜਾ ਬਾਬੇ ਅੰਬੇਡਕਰ ਦਾ ਜਾਂ ਭਗਤ ਸਿੰਘ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ, ਇਹ ਆਪਾਂ ਨੂੰ ਬਲੱਫ ਕਰਨ ਲਈ ਲਾਈਆਂ ਹੋਈਆਂ ਨੇ। ਉਹਨਾਂ ਦੇ ਜੋ ਪੂਰਨੇ ਨੇ, ਉਹਨਾਂ ਦੇ ਜੋ ਸਿਧਾਂਤ ਨੇ, ਉਹਨਾਂ ਦੇ ਜੋ ਨਿਸ਼ਾਨੇ ਸੀ, ਉਹਨਾਂ ਦੇ ਜੋ ਸੁਪਨੇ ਸੀ, ਉਹਨਾਂ ਨੂੰ ਪੂਰਾ ਕਰਨ ਲਈ ਨਹੀਂ ਲਾਏ।
ਦਰਸ਼ਨਪਾਲ ਜੀ, ਜਿਵੇਂ ਹੁਣ ਝੋਨੇ ਦੀ ਕਟਾਈ ਸ਼ੁਰੂ ਹੋਣ ਵਾਲੀ ਆ, ਪਰ ਜਿਹੜੀ ਹਜੇ ਸਰਕਾਰੀ ਖਰੀਦ ਉਹਦੀ ਵੀ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ, ਕਿਉਂਕਿ ਜਿਹੜਾ ਅ, ਅਨਾਜ ਗੋਦਾਮ ਨੇ ਉਹਨਾਂ ਦੇ ਵਿੱਚ ਹਜੇ ਪੁਰਾਣਾ ਅਨਾਜ ਹੀ ਭਰਿਆ ਪਿਆ, ਉਹ ਹਜੇ ਖਾਲੀ ਨਹੀਂ ਹੋਏ।
ਆ ਦੇਖੋ, ਇਹ ਬਹੁਤ ਕੇਂਦਰ ਸਰਕਾਰ ਦੀ ਬਦਮਾਸ਼ੀ ਹੈ ਕਹਿ ਲਓ, ਬਹੁਤ ਗਲਤ ਗੱਲ ਹੈ ਕਿ ਜਿਹੜੇ ਜਿੰਨੇ ਵੀ ਸ਼ੈਲਰਾਂ ਦੇ ਵਿੱਚ ਜਾਂ ਗੋਦਾਮਾਂ ਦੇ ਵਿੱਚ ਚੌਲ ਪਿਆ ਉਹ ਚੱਕਣਾ ਚਾਹੀਦਾ, ਨਹੀਂ ਤਾਂ ਇਹ ਕਿਸਾਨ, ਆੜ੍ਹਤੀਏ, ਮਜ਼ਦੂਰ, ਸ਼ੈਲਰ ਮਾਲਕ, ਸ਼ੈਲਰਾਂ ਦੇ ਮਜ਼ਦੂਰ, ਇਹ ਸਾਰਿਆਂ ਦਾ ਮੁੱਦਾ ਬਣੂਗਾ ਔਰ ਇਹ ਵੱਡੀ ਲੜਾਈ ਇੱਕ ਫੇਰ ਹੋਊਗੀ Punjab ਦੀਆਂ ਮੰਡੀਆਂ ਤੇ, Punjab ਦੀਆਂ ਸੜਕਾਂ ਤੇ। ਕੇਂਦਰ ਸਰਕਾਰ ਨੂੰ ਇਹ ਜਲਦੀ ਕੰਮ ਚੁੱਕਣਾ ਚਾਹੀਦਾ। ਡੀਏਪੀ ਦੇ ਸੰਬੰਧ 'ਚ ਵੀ ਮੈਂ ਕਹਿਣਾ ਚਾਹੁੰਦਾ ਕਿ ਡੁਪਲੀਕੇਟ ਡੀਏਪੀ ਵੇਚਣਾ ਬੰਦ ਕਰੋ, ਡੀਏਪੀ ਦੀ ਸਪਲਾਈ ਸਮੂਥ ਕਰੋ। ਡੀਏਪੀ ਲੋਕਾਂ ਨੇ ਕਣਕ ਬੀਜਣੀ ਹੈ, ਸਬਜ਼ੀਆਂ ਬੀਜਣੀਆਂ ਨੇ, ਆਲੂ ਬੀਜਣੇ ਨੇ, ਉਹਦੇ ਲਈ ਡੀਏਪੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪਹਿਲਾਂ ਕਿਉਂ ਨਹੀਂ ਸੋਚਦੇ? ਹਵਾਈ ਸਮੁੰਦਰੀ ਜਹਾਜ਼ਾਂ ਤੇ ਡੀਏਪੀ ਆਉਣਾ ਹੁੰਦਾ, ਉਹਨੂੰ ਪਹਿਲਾਂ ਛੇ ਮਹੀਨੇ ਪਹਿਲਾਂ ਆਰਡਰ ਕਰ ਦਿਆ ਕਰਨ, ਮੌਕੇ ਤੇ ਆ ਕੇ ਕਹਿਣਗੇ ਜੀ ਕਾਂਡਲਾ ਬੰਦਰਗਾਹ ਤੇ ਆ ਗਿਆ ਜੀ, ਫਲਾਣੀ ਜਗ੍ਹਾ ਆ ਗਿਆ। ਸੋ ਇਸ ਕਰਕੇ ਇਹ ਮਸਲੇ ਨੇ ਜਿਹੜੇ, ਇਹਦੇ ਵਿੱਚ ਸਰਕਾਰਾਂ ਨੂੰ ਕੰਨ ਕਰਨਾ ਚਾਹੀਦਾ, ਲੋਕਾਂ ਤੰਗ ਨਾ ਹੋਣ, ਇਹਦਾ ਧਿਆਨ ਰੱਖਣਾ ਚਾਹੀਦਾ।
ਦਰਸ਼ਨਪਾਲ ਜੀ, ਇਹ ਇੱਦਾਂ ਲੱਗਦਾ ਵੀ ਜਿਹੜਾ ਕਿਸਾਨ ਧਰਨੇ ਲਾਉਂਦੇ ਉਹਦੇ ਕਰਕੇ ਜਿਹੜੀ ਇਹ ਪੂਰੀ ਤ- ਦੇਰੀ ਕਹਿ ਦਈਏ ਕਿ ਉਹਦੇ ਕਰਕੇ ਹੋ ਰਹੀ ਹੈ?
ਨਹੀਂ, ਇੱਕ ਤਾਂ ਨਾ ਅਹਿਲੀਅਤ ਹੈ, ਨਲਾਇਕੀ ਹੈ। ਦੂਜਾ ਇਹ ਮੈਂ Punjab ਦੇ ਨਾਲ ਕਹੂੰਗਾ ਕਿ ਪੰਜਾਬੀਆਂ ਦੇ ਮੁੱਦੇ ਨੇ ਜਿਹੜੇ, ਜਾਂ ਪੰਜਾਬੀਆਂ ਦੇ ਬਹੁਤ ਸਾਰੇ ਕਦੇ ਲੰਬਾ ਮਸਲਾ ਕਿ Punjab ਜਾਂ ਬਾਕੀ ਸੂਬੇ ਨੇ ਜਿਹੜੇ, ਉਹਨਾਂ ਦੇ ਖੁਦਮੁਖਤਾਰੀ ਨਾਲ ਜੋੜ ਕੇ, ਫੈਡਰਲਿਜ਼ਮ ਨਾਲ ਜੋੜ ਕੇ ਉਹਨਾਂ ਨੂੰ ਇੱਕ ਨਾ ਇੱਕ ਨੀਤੀ ਹੁੰਦੀ ਹੈ, ਜਿਵੇਂ ਕੇਂਦਰ ਸਰਕਾਰ ਦੀ BJP ਆਰਐਸਐਸ ਦੀ ਨੀਤੀ ਹੈ ਕਿ ਇਹਨੂੰ ਕੇਂਦਰੀਕ੍ਰਿਤ ਕੀਤਾ ਜਾਵੇ। ਜਦੋਂ ਸੈਂਟਰਲਾਈਜੇਸ਼ਨ ਹੋਊਗੀ, ਡੀਸੈਂਟਰਲਾਈਜੇਸ਼ਨ ਨਾਲ ਜੁੜੇ ਹੋਏ ਮੁੱਦੇ ਨੇ ਜਿਹੜੇ, ਉਹ ਫੋਕਸ ਹੁੰਦੇ ਨੇ। ਇਹ ਉਹਨਾਂ ਦੀ ਨੀਤੀ ਚੋਂ ਨਿਕਲਦਾ ਕਿ ਸੂਬਿਆਂ ਦੀਆਂ ਜਿਹੜੀਆਂ ਅਧਿਕਾਰ ਨੇ, ਮੁੱਦੇ ਨੇ, ਉਹਨਾਂ ਨੂੰ ਘਟਾਇਆ ਜਾਵੇ ਤੇ ਆਪਣੇ ਵੱਧ ਲਏ ਜਾਣ, ਉਹਦੇ ਨਾਲ ਸਾਡੇ ਮਸਲੇ ਖੜੇ ਹੋ ਜਾਂਦੇ ਨੇ।
ਸੋ ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਦਰਸ਼ਨ ਸਿੰਘ ਦਰਸ਼ਨਪਾਲ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲ ਕੀਤੀ ਆ ਪੂਰੇ ਧਰਨੇ ਦੇ ਬਾਰੇ, ਜਿਹੜਾ ਪੂਰਾ ਕਹਿ ਦਈਏ ਕਿ ਪਲੈਨਿੰਗ ਜਿਹੜੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਜੇਕਰ ਇਹ ਧਰਨਾ ਅ, ਕਹਿੰਦੇ ਵੀ ਤੇਰਾਂ ਸਾਲ ਚੱਲੂਗਾ ਤਾਂ ਅਸੀਂ ਤੇਰਾਂ ਸਾਲ ਵੀ ਇੱਥੇ ਬੈਠਣ ਲਈ ਤਤਪਰ ਰਹਾਂਗੇ, ਤੇਰਾਂ ਸਾਲ ਇੱਥੇ ਬੈਠਣ ਲਈ ਜਿਹੜਾ ਅ, ਸਮਰਥਨ ਇਸ ਧਰਨੇ ਨੂੰ ਦਿੰਦੇ ਰਹਾਂਗੇ।